ਤੁਹਾਡਾ ਨਾਮ ਜੀ?
ਮੇਰਾ ਨਾਮ ਹਰਜਿੰਦਰ ਸਿੰਘ ਠਰੂ ਹੈ।
ਅਹ ਹਰਜਿੰਦਰ ਠਰੂ ਜੀ, ਇੱਕ ਅਖਬਾਰ ਦੀ ਖਬਰ ਲੱਗੀ ਹੈ ਜਿਸ ਦੇ ਵਿੱਚ ਆਪ ਜੀ ਨੂੰ ਟਿਕਟ ਦੀ ਦਾਅਵੇਦਾਰੀ ਦਾ ਵੀ ਦੱਸਿਆ ਗਿਆ ਵਾ ਔਰ ਇਹ ਹੈਗੀ ਆ ਨੈਸ਼ਨਲ ਪਾਰਟੀ ਬੀਜੇਪੀ ਵੱਲੋਂ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਅਸੀਂ ਪਾਰਟੀ ਦਾ ਸਵਾਗਤ ਕਰਦੇ ਹਾਂ ਜੀ, ਤੇ ਜੇ ਉਹਨਾਂ ਸਾਨੂੰ ਮਤਲਬ ਕਿ ਇਹ, ਅਹ, ਸਾਨੂੰ ਇਹਨੇ ਯੋਗ ਸਮਝਿਆ ਜੀ, ਤੇ ਅਸੀਂ ਪਾਰਟੀ ਦੇ ਹਰ ਚੀਜ਼ ਤੇ ਫੁੱਲ ਚੜਾਵਾਂਗੇ ਉਹਨਾਂ ਦੇ ਹਰ ਗੱਲ ਦੇ ਉੱਤੇ। ਤੇ ਜੇ ਪਾਰਟੀ ਹਾਈ ਕਮਾਂਡ ਸਾਨੂੰ ਜੋ ਵੀ ਹੁਕਮ ਲਾਊਗੀ, ਉਹਦੇ ਨਾਲ ਸਾਡੇ ਸਿਰ ਮੱਥੇ ਆ, ਤੇ ਅਸੀਂ ਜਿਹੜਾ ਵਾ ਉਹਨਾਂ ਦਾ ਹਰ ਇੱਕ ਚੀਜ਼ ਦਾ ਸਵਾਗਤ ਕਰਦੇ ਹਾਂ ਜੀ।
ਪਰ
ਅਸੀਂ ਹਰ ਗੱਲ ਤੇ ਉਹਨਾਂ ਦੇ ਫੁੱਲ ਫੁੱਲ ਚੜਾਵਾਂਗੇ ਜੀ। ਜੋ ਸਾਨੂੰ ਕਹਿਣਗੇ ਤਾਂ ਅਸੀਂ ਚੋਣ ਲੜਾਂਗੇ। ਜੇ ਉਹ ਸਾਨੂੰ ਕਹਿਣਗੇ ਕਿ ਤੁਸੀਂ ਕਿਸੇ ਦੇ ਮਤਲਬ ਕਿ ਸਪੋਰਟ ਕਰਨੀ ਹੈ, ਅਸੀਂ ਹਰ ਅ, ਚੀਜ਼ ਦੇ ਉੱਤੇ ਉਹਨਾਂ ਦੀ ਹਰ ਕ- ਮਤਲਬ ਕਿ ਉਹਨਾਂ ਦਾ ਸਪੋਰਟ ਕਰਾਂਗੇ।
ਤੁਹਾਡਾ ਨਾਮ ਜੀ?
ਇੱਕ ਮਿੰਟ, ਪਹਿਲਾਂ ਮੈਨੂੰ ਦੱਸ ਦਿਓ।
ਸਰ, ਤੁਹਾਡਾ ਨਾਮ ਜੀ?
ਸੁਖਦੇਵ ਸਿੰਘ ਠਰੂ।
ਅਜੇ ਸਿੰਘ ਜੀ, ਅੱਜ ਹਰਜਿੰਦਰ ਸਿੰਘ ਵਿੱਕੀ ਠਰੂ ਖਬਰ ਲੱਗੀ ਕਿ ਬੀਜੇਪੀ ਵਿੱਚ ਇਹਨਾਂ ਨੂੰ ਟਿਕਟ ਦੇ ਲਈ ਇਹਨਾਂ ਨੂੰ ਨਿਵਾਜਿਆ ਗਿਆ ਹੈ।
ਸਾਨੂੰ ਸੁ- ਫਿਰ ਖਬਰ ਸੁਣਨ ਤੋਂ ਬਾਅਦ ਬੜਾ ਖੁਸ਼ੀ ਆਈ ਕਿ ਸਾਰੇ ਪਿੰਡ ਦੇ ਇੱਥੇ ਆ ਕੇ ਇਹਨਾਂ ਦਾ ਧੰਨਵਾਦ ਕੀਤਾ ਨੂੰ ਵਧਾਈਆਂ ਦਿੱਤੀਆਂ ਜੀ। ਤੇ ਜੇ ਇਹ ਕਿ ਮਤਲਬ ਕਿ ਕੋਸ਼ਿਸ਼ ਆ ਕਿ ਜੇ ਸਾਨੂੰ ਟਿਕਟ ਮਿਲਦੀ ਆ ਤੇ ਭਾਜੀ ਨੂੰ ਬਹੁਤ ਜਿੱਤ ਕੇ ਤੇ ਸੀਟ ਇਹਨਾਂ ਨੂੰ ਝੋਲੀ 'ਚ ਪਾਉਣਗੇ ਬੀਜੇਪੀ।
ਪਰ
ਬਹੁਤ ਵਧੀਆ ਜੀ, ਬਹੁਤ ਵਧੀਆ।
ਵਧੀਆ ਬਤਾ ਰਹੇ ਜੀ।
ਬਹੁਤ ਵਧੀਆ ਜੀ।